ਮਿੱਤਰੋ, ਮੰਨ ਲਓ ਅੱਜ ਤੁਸੀਂ ਕਿਸੇ ਤੋਂ ਮਾੜੇ ਹੋ, ਠੀਕ ਆ, ਕੋਈ ਤਗੜਾ ਵਾ ਤੇ ਤੁਹਾਡੇ ਤੇ ਜ਼ੋਰ ਦਿਖਾ ਰਿਹਾ, ਤੁਹਾਨੂੰ ਪੁੱਛ ਰਿਹਾ ਵੀ ਤੁਹਾਡੀ ਔਕਾਤ ਕੀ ਆ, ਠੀਕ ਆ। ਤਾਂ ਇੱਕ ਗੱਲ ਮੇਰੀ ਪੱਲੇ ਬੰਨ ਲਿਓ ਵੀ ਪਾਣੀ ਵਰਗੇ ਹੋਇਓ, ਜਿਵੇਂ ਪਾਣੀ ਥੱਲੇ ਨੂੰ ਵਗਦਾ, ਨੀਵੇਂ ਤੋਂ ਨਿੰਮ ਜਿਓ, ਠੀਕ ਆ, ਨੀਵੇਂ ਹੋ ਕੇ ਰਹਿ ਲਓ। ਕਿਉਂਕਿ ਕਹਿੰਦੇ ਹੁੰਦੇ ਨੇ ਵੀ ਸੌ ਦਿਨ ਭੇਡ ਦਾ ਤੇ ਇੱਕ ਦਿਨ ਸ਼ੇਰ ਦਾ। ਪਾਣੀ ਦਾ ਵੀ ਆਹੀ ਕੰਮ ਹੁੰਦਾ। ਜਦੋਂ ਮਤਲਬ ਉਹਨੇ ਕਹਿੰਦਾ ਵੀ ਪਾਣੀ ਪੁਲਾਂ ਥੱਲੇ ਦੀ ਵਗਦਾ, ਵਗੀ ਜਾਂਦਾ, ਪਰ ਉਹਦਾ ਇੱਕ ਦਿਨ ਹੀ ਆਉਣਾ ਜਿੱਦਣ ਉਹਨੇ ਸਾਰੇ ਪੁਲ, ਸਾਰੇ ਬੰਨ ਬੁੰਨ ਭੰਨ ਕੇ ਕਹਿਰ ਲਿਆ ਦੇਣਾ, ਠੀਕ ਆ, ਜਦੋਂ ਹੜ੍ਹ ਆਉਂਦਾ। ਸੋ ਐਵੇਂ ਦੇ ਬਣੋ, ਪੰਜ ਸੱਤ ਸਾਲ ਸਿਰਫ ਫੋਕਸ ਆਪਦੇ ਕੰਮ ਤੇ ਕਰ ਦਿਓ, ਮਿਹਨਤ ਵੱਲ ਨੂੰ ਆਪਦੇ ਬਸ ਖਿੱਚੋ ਸਰੀਰ ਨੂੰ ਪੂਰਾ, ਬਾਹੋ, ਠੀਕ ਆ, ਸਰੀਰ ਨੂੰ ਐਨ ਪੂਰਾ, ਕਿਸੇ ਚੀਜ਼ ਵੱਲ ਝਾਕੋ ਹੀ ਨਾ। ਪੰਜਾਂ ਸੱਤਾਂ ਸਾਲਾਂ ਬਾਅਦ ਤੁਸੀਂ ਉਹ ਬੰਦੇ ਤੋਂ ਤਗੜੇ ਹੋ ਜਾਓਗੇ, ਇੰਨੀ ਕੁ ਗਾਰੰਟੀ ਵਾਲੀ ਗੱਲ ਆ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਚੱਲਦਾ ਤੇ ਬੰਦਾ ਬਹੁਤ ਫਾਸਟ ਗਰੋ ਕਰਦਾ ਅੱਜ ਦੇ ਟਾਈਮ 'ਚ। ਸੋ ਉਦੋਂ ਫਿਰ ਜਾ ਕੇ ਉਹ ਬੰਦੇ ਨੂੰ ਕਿਹੋ ਵੀ ਹਾਂ ਵੀ ਆੜੀ ਕੀ ਕਹਿੰਦਾ ਸੀ, ਉਦੋਂ ਸਮਝ ਨਹੀਂ ਲੱਗੀ, ਦੁਬਾਰੇ ਕਹੀਂ। ਤੇ ਐਵੇਂ ਦੇ ਬਣੋ ਬਈ, ਕਿਉਂਕਿ ਇਤਿਹਾਸ ਗਵਾਹ ਵਾ ਵੀ ਇਤਿਹਾਸ ਉਹਨਾਂ ਨੇ ਰਚਿਆ ਜਿਹੜੇ ਵੱਜੇ ਹੋਏ ਤਾਨੇ ਮਿਹਣਿਆਂ ਨੂੰ ਦਿਲ 'ਚ ਐਨ ਸੰਜੋ ਕੇ ਰੱਖਦੇ ਆ ਤੇ ਆਉਣ ਤੇ ਫਿਰ ਉਹ ਕੱਢਦੇ ਆ ਆਪਦੀ ਭੜਾਸ।